Punjabi Crowd channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬੀ ਗਾਇਕ Sarthi k ਨੂੰ ਕੈਨੇਡਾ ਦੇ ਵਿੱਚ ਹਾਰਟ ਅਟੈਕ ਆ ਗਿਆ ਸੀ, ਜਿਸ ਕਰਕੇ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਵਿੱਚ ਚਲੀ ਗਈ ਸੀ, ਜਿਸ ਦੀ ਨਿਊਜ਼ ਸੁਣ ਕੇ ਸਾਰੇ ਹੀ ਫੈਨਸ ਤੇ ਸਾਰੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਬੁਰਾ ਲੱਗਿਆ ਸੀ ਤੇ ਉਹਨਾਂ ਦੀਆਂ ਦੁਆਵਾਂ ਕਹਿ ਲਓ ਜਾਂ ਪ੍ਰਮਾਤਮਾ ਦੀ ਮਿਹਰ, Sarthi k ਬਾਈ ਰਿਕਵਰੀ ਸਟੇਜ ਵਿੱਚ ਆ ਗਏ। ਤੇ ਇਸ ਦੀ ਨਿਊਜ਼ Sarthi k ਨੇ ਖੁਦ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਫੋਟੋ ਪਾ ਕੇ ਸਾਂਝੀ ਕੀਤੀ ਸੀ, ਜਿਸ ਵਿੱਚ Sarthi k ਬਾਈ ਹੱਥ ਜੋੜ ਕੇ ਬੈਠੇ ਸੀ ਤੇ ਨਾਲ ਹੀ ਸਭ ਦਾ ਧੰਨਵਾਦ ਕੀਤਾ ਸੀ ਜਿਨ੍ਹਾਂ ਨੇ ਉਹਨਾਂ ਦੀ ਚੰਗੀ ਸਿਹਤ ਲਈ ਦੁਆਵਾਂ ਕੀਤੀਆਂ। ਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਵੀ ਜਿੱਦਾਂ ਹੀ ਆਪਾਂ ਠੀਕ ਹੋਵਾਂਗੇ ਤੇ ਜਲਦ ਹੀ ਸਟੇਜਾਂ ਤੇ ਅਖਾੜੇ ਲਾਉਂਦੇ ਵੀ ਨਜ਼ਰ ਆਵਾਂਗੇ। ਹੋ ਸਕਦਾ ਕੁਝ ਟਾਈਮ ਲਈ ਅਖਾੜੇ ਹਸਪੀਟਲ ਦੀ ਜਗ੍ਹਾ ਬੁੱਕ ਹੋਣ। ਤੇ ਉਸ ਤੋਂ ਬਾਅਦ Sarthi k ਨੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ, ਜਿਸ ਵਿੱਚ ਉਹ ਪ੍ਰਭ ਗਿੱਲ ਦਾ ਸ਼ੁਕਰ ਦਾਤਿਆ Song ਗਾਉਂਦੇ ਹੋਏ ਨਜ਼ਰ ਆ ਰਹੇ ਸੀ। ਤੇ ਹੁਣ Sarthi k ਦੀ ਇੱਕ ਹੋਰ ਵੀਡੀਓ ਹਸਪੀਟਲ ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ ਉਹਨਾਂ ਨੇ Challa Song ਗਾ ਕੇ ਸ਼ੇਅਰ ਕੀਤਾ। ਆਓ ਤੁਹਾਨੂੰ ਪਹਿਲਾਂ ਉਹ Song ਸੁਣਾਉਂਦੇ ਹਾਂ।
ਛੱਲਾ ਪਾਇਆ ਗਹਿਣੇ, ਛੱਲਾ ਪਾਇਆ ਗਹਿਣੇ, ਛੱਲਾ ਪਾਇਆ ਗਹਿਣੇ ਵੇ ਸੱਜਣ ਬੇਲੀ ਨਹੀਂ ਰਹਿਣੇ, ਵੇ ਸਿਰ ਤੇ ਮਾਪੇ ਨਹੀਂ ਰਹਿਣੇ, ਵੇ ਦੁੱਖ ਜਿੰਦੜੀ ਨੇ ਸਹਿਣੇ, ਵੇ ਗੱਲ ਸੁਣ ਛੱਲਿਆ ਵੇ ਰਾਹੀਆ ਵੇ ਕਾਹਤੋਂ ਦੇਰੀ ਲਾਈ ਆ। ਹਾਂ, ਓ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਵੀਡੀਓ ਨੀਚੇ ਕਮੈਂਟ ਕਰਕੇ ਜਰੂਰ ਦੱਸੋ ਤੇ Sarthi k ਬਾਈ ਲਈ ਕਮੈਂਟ ਬਾਕਸ ਵਿੱਚ ਦੁਆਵਾਂ ਜਰੂਰ ਦਿਓ ਤਾਂ ਜੋ ਉਹ ਜਲਦੀ ਠੀਕ ਹੋ ਸਕਣ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।